ਇਹ ਇਹ ਚਿੱਟਾ ਯਾਦ ਕਰਾਉਂਦੇ ਸੀ ਵੀ ਲਾ ਲਿਆ, ਭੁੱਲ ਨਾ ਜਾਈ, ਇੰਨਾ ਕੁ ਫਰਕ ਹੈ ਬਸ।
ਲੁਧਿਆਣਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਨਸ਼ਾ ਮੁਕਤ Punjab ਦੀ ਦਿਸ਼ਾ ਦੇ ਵੱਲ ਇੱਕ ਵੱਡੀ ਮੀਟਿੰਗ ਕੀਤੀ ਹੈ। ਕਿੰਗਜ਼ ਵਿਲਾ ਰਿਜ਼ੋਰਟ ਦੇ ਵਿੱਚ ਕਰਵਾਈ ਗਈ ਇਸ ਮੀਟਿੰਗ ਦੇ ਵਿੱਚ ਡੀਜੀਪੀ ਗੌਰਵ ਯਾਦਵ, ਮੁੱਖ ਸਕੱਤਰ ਕੇਏਪੀ ਸਿਨਹਾ ਅਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਨਸ਼ਾ ਮੁਕਤੀ ਮੋਰਚਾ ਦੇ ਜ਼ੋਨ ਇੰਚਾਰਜਾਂ ਦੇ ਨਾਲ ਮੀਟਿੰਗ ਦੇ ਵਿੱਚ ਉਹਨਾਂ ਨੇ ਸੂਬੇ ਭਰ ਦੇ ਵਿੱਚ ਚੱਲ ਰਹੀ ਨਸ਼ਾ ਵਿਰੋਧੀ ਮੁਹਿੰਮ ਦਾ ਜਾਇਜ਼ਾ ਲਿਆ ਤੇ ਇਸ ਦੇ ਵਿੱਚ ਸਹਿਯੋਗ ਕਰਨ ਵਾਲਿਆਂ ਨੂੰ ਸਨਮਾਨਿਤ ਵੀ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਲਾਪਰਵਾਹੀ ਕਾਰਨ ਨਸ਼ੇ ਦੀ ਸਮੱਸਿਆ ਵਧੀ ਸੀ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਇਸ ਨੂੰ ਕਾਬੂ ਕਰਨ ਦੇ ਲਈ ਠੋਸ ਕਦਮ ਚੁੱਕੇ ਗਏ ਨੇ। ਉਹਨਾਂ ਕਿਹਾ ਹੈ ਕਿ ਪੰਜਾਬੀਆਂ ਦੇ ਸਹਿਯੋਗ ਨਾਲ ਸੂਬੇ ਨੂੰ ਫਿਰ ਤੋਂ ਰੰਗਲਾ Punjab ਬਣਾਇਆ ਜਾਵੇਗਾ।
ਤੁਸੀਂ ਸਾਡੇ ਸੈਨਿਕ ਹੋ ਇਸ ਯੁੱਧ ਦੇ, ਜਰਨੈਲ ਹੋ ਇਸ ਯੁੱਧ ਦੇ, ਤੇ ਤੁਸੀਂ ਚਾਰ ਚਾਰ ਮੈਂਬਰੀ ਕਮੇਟੀ, ਪਿੰਡ ਦਾ ਸਰਪੰਚ ਹੋ ਗਿਆ ਜਾਂ ਵਾਰਡ ਦਾ ਕੌਂਸਲਰ ਹੋ ਗਿਆ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਮੈਂਬਰ, ਬੀਡੀਓ ਸਾਹਿਬ ਹੋ ਗਏ ਤੇ ਐਸਐਚਓ ਜਾਂ ਐਸਐਚਓ ਦਾ ਕੋਈ ਨੁਮਾਇੰਦਾ ਹੋਊਗਾ। ਬਾਕੀ ਪਿੰਡ ਦੀ ਆਬਾਦੀ ਮੁਤਾਬਕ ਤੁਸੀਂ ਦਸ ਦਸ ਬੰਦਿਆਂ ਦੀ, ਗਿਆਰਾਂ ਦੀ, ਪੰਦਰਾਂ ਦੀ, ਵੀਹ ਦੀ, ਜਿਵੇਂ ਮਰਜ਼ੀ ਤੁਸੀਂ, ਜਿਵੇਂ ਗਿੱਦੜਵਿੰਡੀ ਵਾਲਿਆਂ ਨੇ ਡਿਫੈਂਸ ਕਮੇਟੀ ਬਣਾਈ ਹੈ, ਤੇ ਐਦਾਂ ਤੁਸੀਂ ਜਦੋਂ ਮਰਜ਼ੀ ਬਣਾ ਸਕਦੇ। ਉਹਦੇ 'ਚ ਇਹੀ ਹੈ ਵੀ ਇੱਕ ਤਾਂ ਇਹ ਰੱਖਣਾ ਸ਼ਿਕਾਇਤ ਕਿ ਭਾਈ ਇੱਥੇ ਕੁਝ ਅਣਪਛਾਤੇ ਬੰਦੇ ਆਉਂਦੇ ਨੇ, ਸਰਪੰਚ ਸਾਹਿਬ ਨਾਲ ਗੱਲ ਕਰੋ, ਪਿੰਡ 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 ਵੀ ਤੁਹਾਡੇ ਪਿੰਡ ਦੇ ਨੇ ਇਹ, ਜੇ ਨਹੀਂ ਹੈਗੇ ਤਾਂ ਕੀ ਕਰਨ ਆਉਂਦੇ ਨੇ, ਉਹਨਾਂ ਦੀਆਂ ਗਤੀਵਿਧੀਆਂ ਤੇ ਨਿਗਾਹ ਰੱਖਣੀ ਹੈ। ਜੇ ਲੱਗਦਾ ਵੀ ਇਹ ਕੁਝ ਗਲਤ ਸਮੱਗਰੀ ਸਿੱਟ ਕੇ ਜਾਂਦੇ ਆ ਜਾਂ ਕਿਸੇ ਨੂੰ ਦੇ ਕੇ ਜਾਂਦੇ ਆ, ਤਾਂ ਤੁਸੀਂ ਪੁਲਿਸ ਨੂੰ ਰਿਪੋਰਟ ਕਰਨੀ ਹੈ, ਨਾਲ ਦੀ ਨਾਲ ਰਿਪੋਰਟ ਹੋ ਜਾਊਗੀ। ਜਿਹੜਾ ਕੋਈ ਪੈ ਗਿਆ ਬੁਰੀ ਸੰਗਤ 'ਚ, ਉਹਨੂੰ ਆਪਾਂ ਓਟੀ ਸੈਂਟਰ ਜਾਂ ਜਿਹੜਾ ਨਸ਼ਾ ਛਡਾਊ ਕੇਂਦਰ ਆ ਉੱਥੇ ਉਹਨੂੰ ਲੈ ਕੇ ਜਾਣਾ, ਉਹਦਾ ਫ੍ਰੀ ਚ ਇਲਾਜ ਕਰਨਾ। ਕੱਲ ਡਬਲਯੂ ਐਚ ਓ ਦਾ ਇੱਕ ਬਹੁਤ ਵੱਡਾ ਪ੍ਰੋਗਰਾਮ ਸੀ, ਜਿਹੜੇ ਮੁਹੱਲਾ ਕਲੀਨਿਕ ਆਪਾਂ ਬਣਾਏ ਨੇ ਉਹਨਾਂ ਦੀ ਤਾਰੀਫ ਕਰਨ ਆਏ ਸੀ। ਉਹ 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 ਮੁਹੱਲਾ ਕਲੀਨਿਕਾਂ ਦਾ ਵੀ ਇੰਨਾ ਅਪਡੇਟ ਕਰਤਾ ਕਿ ਤੁਹਾਨੂੰ ਡਾਕਟਰ ਦੀ ਪਰਚੀ ਨਹੀਂ ਮਿਲਣੀ ਹੁਣ, ਤੁਹਾਡੇ ਮੋਬਾਈਲ ਤੇ ਪਰਚੀ, ਮੋਬਾਈਲ ਤੇ ਦਵਾਈਆਂ ਦੀ ਲਿਸਟ, ਮੋਬਾਈਲ ਤੇ ਦਵਾਈਆਂ WhatsApp ਤੇ ਯਾਦ ਵੀ ਕਰਾਇਆ ਕਰਾਂਗੇ ਕਿ ਭਾਈ ਇੱਧਰ ਉੱਧਰ ਕੰਮਾਂ ਕਰ ਰਿਹਾ ਤਾਂ ਚੱਲ ਹੋਵੇਂਗਾ ਰੁੱਝਿਆ, ਤੇਰਾ ਆਹ ਦਵਾਈ ਦਾ ਟਾਈਮ ਹੋ ਗਿਆ, ਭੁੱਲ ਨਾ ਜਾਈਂ, ਇੰਨੀ ਕੇਅਰ ਕਰਾਂਗੇ ਅਸੀਂ ਤੁਹਾਡੀ। ਇਹ ਇਹ ਚਿੱਟਾ ਯਾਦ ਕਰਾਉਂਦੇ ਸੀ ਵੀ ਲਾ ਲਿਆ, ਭੁੱਲ ਨਾ ਜਾਈਂ, ਇੰਨਾ ਕੁ ਫਰਕ ਹੈ ਬਸ।
ਸੋ ਵੀਰੋ, ਜਿੰਨਾ ਕੁ ਤੁਸੀਂ ਪਿਆਰ ਦੇਤਾ, ਜੇ ਮੈਂ ਇੰਨੇ ਕਦੇ ਕਰਜ਼ਾ ਲਾਹੁਣਾ ਹੋਵੇ, ਮੈਨੂੰ ਕਈ ਜਨਮ ਲੈਣੇ ਪੈਣਗੇ। ਔਰ ਹਰ ਜਨਮ 'ਚ ਭਾਵੇਂ ਹਰੇਕ ਸਾਹ ਤੋਂ ਬਾਅਦ ਧੰਨਵਾਦ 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 ਕਹੀ ਜਾਵਾਂ, ਕਰਜ਼ਾ ਨਹੀਂ ਲਾਹ ਸਕਦਾ ਮੈਂ ਤੁਹਾਡਾ ਜਿੰਨਾ ਤੁਸੀਂ ਪਿਆਰ ਦੇਤਾ। ਨਹੀਂ ਤਾਂ ਕਿੱਥੇ ਲੀਡਰਾਂ ਨੂੰ ਸੁਣਨਾ ਆਉਂਦਾ ਕੋਈ? ਗਰਮੀ 'ਚ ਰਾਤ ਦੇ ਨੌ ਨੌ ਵਜੇ ਆਪਾਂ ਰੈਲੀਆਂ ਕਰੀ ਜਾਂਦੇ ਹੁੰਦੇ ਆ, ਉਹ ਖਚਾ ਖਚ ਭਰਿਆ ਹੁੰਦਾ ਹਾਲ, ਕਿੱਥੇ ਆਉਂਦੇ ਆ ਜੀ? ਅਸੀਂ ਸਰਪੰਚਾਂ ਨੂੰ ਬੁਲਾ ਬੁਲਾ ਕੇ ਚਾਲੀ ਚਾਲੀ ਲੱਖ ਦੇ, ਪੰਜਾਹ ਪੰਜਾਹ ਲੱਖ ਦੇ, ਸੱਠ ਸੱਠ ਲੱਖ ਦੇ ਚੈੱਕ ਦਿੰਨੇ ਆ। ਆਓ ਸਰਪੰਚ ਸਾਹਿਬ ਚੈੱਕ ਲੈ ਜਾਓ, ਕਰੋ ਸ਼ੁਰੂ ਪਿੰਡ 'ਚ ਕੰਮ। ਉਹ ਕਹਿੰਦੇ ਜੀ ਪਹਿਲਾਂ ਤਾਂ ਦੋ ਜ਼ੀਰੋਆਂ ਕੱਟ ਕੇ ਹੀ ਦਿੰਦੇ ਸੀ ਪੰਜਾਹ ਹਜ਼ਾਰ, ਉਹ ਪੰਜਾਹ ਹਜ਼ਾਰ ਨੂੰ ਲੱਭਣ ਵਾਸਤੇ ਸਾਡਾ ਵੀਹ ਹਜ਼ਾਰ ਊਂ ਲੱਗ ਜਾਂਦਾ ਸੀ ਵੀ ਕੀ ਕੀ ਤੋਂ ਲਿਆਉਣਾ ਇਹ, ਕਿੱਥੇ ਪਿਆ, ਕਿਵੇਂ। ਕਹਿੰਦਾ ਵੀਹ ਵੀਹ ਤੀਹ ਰਹਿ ਜਾਂਦਾ ਸੀ, ਉਹ ਚ ਕੀ ਕਰੀਏ? ਕਹਿੰਦਾ ਬਾਅਦ ਚ ਸਾਨੂੰ ਗਾਲਾਂ ਦਿੰਦਾ ਸੀ ਪਿੰਡ ਦਾ ਸਰਪੰਚ ਖਾ ਗਿਆ ਉਹ ਪੰਜਾਹ ਹਜ਼ਾਰ ਦਾ। ਦੱਸ, ਬੜਾ ਸੌਖਾ ਇਲਜ਼ਾਮ ਲਾਉਣਾ। ਸੋ ਅਸੀਂ ਲੋਕਾਂ ਸਾਹਮਣੇ ਹੁਣ ਦਿੰਨੇ ਆ ਚੈੱਕ, ਆ ਚੈੱਕ, ਆਪ ਕੰਮ ਕਰਾ ਲਿਓ। ਪਿੰਡ ਦੇ ਲੋਕਾਂ ਨੂੰ ਵੀ ਕਿਹਾ ਸੜਕ ਬਣੂਗੀ ਤੁਹਾਡੇ ਪਿੰਡ ਦੀ, ਕਿਰਪਾ ਕਰਕੇ ਇੱਕ ਬੰਦੇ ਦੀ ਜਾਂ ਦੋ ਬੰਦਿਆਂ ਦੀ ਕਮੇਟੀ ਬਣਾ ਕੇ ਉਹ ਸੜਕ ਤੇ ਉਹਨਾਂ ਦੇ ਕੋਲੇ ਖੜਾ ਦਿਓ। ਜੇ ਮਾੜਾ ਮਟੀਰੀਅਲ ਲਾਉਂਦਾ ਸਾਨੂੰ ਦੱਸ ਦਿਓ, ਅਸੀਂ ਠੇਕੇਦਾਰ ਦਾ ਟੈਂਡਰ ਕੈਂਸਲ ਕਰ ਦਾਂਗੇ, ਮਾੜਾ ਮਾੜਾ ਕੰਮ ਨਹੀਂ ਕਰਨ ਦੇਣਾ। ਆ ਬਸ ਆ ਬਾਰਿਸ਼ਾਂ ਦਾ ਮੌਸਮ ਖਤਮ ਹੋ ਜਾਣ ਤੋਂ ਵੀਹ ਹਜ਼ਾਰ ਕਿਲੋਮੀਟਰ ਸੜਕਾਂ ਬਣਨੀਆਂ ਪਿੰਡਾਂ ਦੀਆਂ, ਪੈਸੇ ਜਾਰੀ ਹੋ ਚੁੱਕੇ ਨੇ, ਟੈਂਡਰ ਲੱਗ ਗਏ ਸਾਰੇ। ਤੇ ਆ ਥੋੜਾ ਜਿਹਾ ਮੌਸਮ ਕਿਉਂਕਿ ਸੜਕਾਂ ਬਣਨ ਵਾਲਾ ਨਹੀਂ ਹੈਗਾ, ਆ ਅਗਸਤ ਦੇ ਐਂਡ ਚ ਬਸ ਸ਼ੁਰੂ ਹੋ ਜਾਊਗਾ। ਆਪਦੇ ਪਿੰਡ ਦੀਆਂ ਸੜਕਾਂ ਆਪ ਬਣਾਓ। ਜਿੰਨਾ ਚਿਰ ਦੋਨੇ ਪਿੰਡਾਂ ਨੂੰ ਜਾਂਦੀ ਸੜਕ ਦੀਆਂ ਦੋਨੇ ਪੰਚਾਇਤਾਂ ਐਨ ਓ ਸੀ ਨਹੀਂ ਦਿੰਦੀਆਂ ਵੀ ਹਾਂ ਸੜਕ ਸਾਡੇ ਸਾਹਮਣੇ ਬਣੀ ਤੇ ਵਧੀਆ ਬਣਾਈ ਆ, ਅਸੀਂ ਉਹਦੇ ਓਨਾ ਚਿਰ ਪੈਸੇ ਨਹੀਂ ਦਿੰਦੇ। ਇਹ ਉਹਨਾਂ ਦੇ ਸ਼ਰਤ ਲਾਤੀ ਵਿੱਚ। ਤੇ ਪੰਜ ਸਾਲ ਅਸੀਂ ਕਿ ਰਿਪੇਅਰ ਤੁਸੀਂ ਕਰਨੀ ਹੈ, ਵੀ ਤੁਸੀਂ ਪਹਿਲਾਂ ਹੀ ਇਹੋ ਜਿਹੀ ਬਣਾ ਦਿਓ ਰਿਪੇਅਰ ਕਰਨੀ ਨਾ ਪਵੇ, ਪਰ ਅਸੀਂ ਰਿਪੇਅਰ ਦੇ ਪੈਸੇ ਤੁਹਾਨੂੰ ਦੇਵਾਂਗੇ ਸਾਲ ਬਾਅਦ। ਜੇ ਤੁਸੀਂ ਉਹ ਪੈਸੇ ਬਚਾਉਣੇ ਨੇ ਤਾਂ ਸਮਾਨ ਹੀ ਵਧੀਆ ਲਾ ਦਿਓ, ਸੜਕ ਟੁੱਟੀ ਨਾ। ਸੋ ਇਸ ਕਰਕੇ ਬਹੁਤ ਸਾਰੇ ਮਹਿਕਮਿਆਂ ਨੂੰ ਇਕੱਠੇ ਬਿਠਾਇਆ, ਟੈਲੀਫੋਨ ਵਾਲੇ ਬੁਲਾਏ, ਸੀਵਰੇਜ ਵਾਲੇ ਬੁਲਾਏ, ਤੇ ਆ ਜਿਹੜੇ ਤਾਰਾਂ ਤੂਰਾਂ ਪਾਉਂਦੇ ਆ ਕੇਬਲ ਟੀਵੀ ਦੀਆਂ ਉਹ ਬੁਲਾਏ ਵੀ ਭਰਾਵੋ ਤੁਹਾਨੂੰ ਪਹਿਲਾਂ ਦੱਸ ਦਿਆ ਕਰਾਂਗੇ ਵੀ ਇੱਥੇ ਸੜਕ ਬਣੂਗੀ, ਤੁਸੀਂ ਆਪਦੀਆਂ ਤਾਰਾਂ ਤੂਰਾਂ ਤੁਸੀਂ ਸੀਵਰੇਜ ਸੂਵਰੇਜ ਪਹਿਲਾਂ ਪਾ ਲਿਆ ਕਰੋ। ਥੋੜੀ ਜਿਹੀ ਇੱਕ ਗਲਤੀ ਜੀ ਹੋਈ ਹੋਈ ਹੈ, ਸੜਕ ਨਾਲ ਦੀ ਨਾਲ ਬਣੀ ਜਾਂਦੀ ਹੈ, ਉਧਰੋਂ ਉਹ ਦੈਂਤੇ ਜੇ ਲਈ ਖੜੇ ਹੁੰਦੇ ਨੇ, ਕਹਿੰਦੇ ਛੇਤੀ ਬਣਾਓ ਅਸੀਂ ਪੱਟਾਂਗੇ, ਇਹ ਤੋਂ ਬਾਅਦ ਅਸੀਂ ਤਾਰਾਂ ਪਾਉਣੀਆਂ ਨੇ। ਇੱਕ ਦਿਨ ਪਹਿਲਾਂ ਪਾ ਦਿਓ ਯਾਰ, ਉੱਤੋਂ ਦੀ ਬਣ ਜੂਗੀ ਨਾ, ਮੁੜ ਕੇ ਫੇਰ ਨਹੀਂ ਬਣਦੀ। ਉਹ ਕਹਿੰਦਾ ਹਜੇ ਹੁਣ ਤਾਂ ਬਣੀ ਸੀ ਤਾਂ ਮਿਆਦ ਹੁਣ ਪੰਜ ਸਾਲ ਚੱਲੂਗੀ ਜੀ, ਐਂ ਫੇਰ ਲੋਕ ਡਿੱਗੀ ਜਾਂਦੇ ਉੱਥੇ ਸੜਕਾਂ ਤੇ।
ਸੋ ਇਹ ਧਰਤੀ ਦੀ ਨੌਲੇਜ ਉਸ ਬੰਦੇ ਨੂੰ ਹੋ ਸਕਦੀ ਹੈ ਜਿਹੜਾ ਧਰਤੀ ਦੇ ਨਾਲ ਜੁੜਿਆ ਹੋਵੇ।